Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਫੇਰ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਈ ਹਾਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ। ਆਹ ਦੇਖੋ ਜੀ, ਪਿਓਰ ਕੋਟਨ ਦਾ ਸੂਟ ਹੈਗਾ ਜੀ, ਇਹ ਡਿਜੀਟਲ ਪ੍ਰਿੰਟ ਹੈਗਾ, ਬਿਲਕੁਲ ਸੌਫਟ ਪਿਉਰ ਕੋਟਨ, aktax ਦੀ ਪਿਉਰ ਕੋਟਨ ਹੈਗੀ ਹੈ। ਦੇਖੋ, ਬਿਲਕੁਲ ਮੁਲਾਇਮ ਹੈਗਾ, ਕਿਤੇ ਜਿਵੇਂ ਚੁੱਭਣ ਵਾਲਾ ਨਹੀਂ ਕੱਪੜਾ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਕਿ ਗਰਮੀਆਂ 'ਚ ਐਲਰਜੀ ਹੁੰਦੀ ਹੈ, ਕੱਪੜਾ ਚੁੱਭਦਾ ਏ। ਇਹ ਬਿਲਕੁਲ ਸੌਫਟ ਕੱਪੜਾ ਹੋਏਗਾ, ਲਾਈਨਿੰਗ ਵਗੈਰਾ ਨਹੀਂ ਲੱਗੂਗੀ, ਦੇਖੋ ਬਿਲਕੁਲ ਵੀ, ਤੇ ਕਲਰ ਵਗੈਰਾ ਵੀ ਇਹਨਾਂ ਦੇ ਖਰਾਬ ਨਹੀਂ ਹੋਣਗੇ। ਤੇ ਬਹੁਤ ਸੋਹਣੇ ਸੂਟ ਨੇ ਜੀ। ਤੇ ਇਹ ਆਲ ਓਵਰ 5 ਮੀਟਰ ਸੂਟ ਹੈਗਾ। ਇਹਨਾਂ ਦਾ ਤੁਸੀਂ ਕੋਰ ਸੈੱਟ ਬਣਵਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਪਲਾਜ਼ੋ, ਸਰਾਰਾ, ਗਰਾਰਾ, ਜਿਵੇਂ ਮਰਜ਼ੀ ਤੁਸੀਂ ਇਹਦਾ ਬਣਾ ਸਕਦੇ ਹੋ, ਤੇ ਫਰੋਕ ਵਗੈਰਾ ਵੀ ਇਹਦੀ ਬਣਾ ਸਕਦੇ ਹੋ। ਤੇ ਇਹਦਾ ਦੁਪੱਟਾ ਆਏਗਾ ਜੀ ਪਿਓਰ ਮਸਲੀਨ ਦੇ ਵਿੱਚ। ਆਹ ਦੇਖੋ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਆਏਗਾ ਤੇ ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਦੇਖੋ ਜੀ, ਲੰਮਾ ਚੌੜਾ ਤੇ ਬਹੁਤ ਵਧੀਆ ਸੂਟ ਹੈਗਾ ਜੀ। ਆਹ ਦੇਖੋ, ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਜਿਨ੍ਹਾਂ ਨੂੰ ਲੈਣੇ ਨੇ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਤੇ ਰੇਟ ਇਹਦਾ ਹੈਗਾ ਜੀ 1600 ਰੁਪਏ, 1600 ਰੁਪਏ, ਫ੍ਰੀ ਸ਼ਿਪਿੰਗ ਹੈਗੀ ਹੈ ਜੀ। ਤੇ ਜਿਨ੍ਹਾਂ ਨੂੰ ਲੈਣੇ ਨੇ, ਆਹ ਦੇਖੋ, ਇੱਕ ਇਹ ਵਾਲਾ ਕਲਰ ਹੈਗਾ ਜੀ, ਦੇਖੋ, ਬਹੁਤ ਸੋਹਣਾ ਕਲਰ ਹੈਗਾ ਜੀ ਤੇ ਬਹੁਤ ਸੋਹਣੇ ਡਿਜ਼ਾਈਨ ਨੇ। ਤੇ ਆਹ ਦੇਖੋ, ਬਹੁਤ ਸੋਹਣਾ ਸੂਟ ਹੈ। ਤੁਸੀਂ ਲੈਸ ਵਗੈਰਾ ਲਗਾ ਕੇ ਤੁਸੀਂ ਇਹਨੂੰ ਖੁਦ ਵੀ ਹੋਰ ਵਧੀਆ ਬਣਾ ਸਕਦੇ ਹੋ। ਤੇ ਜੇ ਤੁਸੀਂ ਸਿਲਾਈ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਸਿਲਾਈ ਕਰਕੇ ਵੀ ਦੇ ਦਿਆਂਗੇ, ਠੀਕ ਹੈ ਜੀ। ਤੇ ਸੂਟ ਬਹੁਤ ਸੋਹਣੇ ਨੇ ਤੇ ਜਿਨ੍ਹਾਂ ਨੂੰ ਲੈਣੇ ਨੇ, ਆ ਦੇਖੋ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਨੇ। ਬਿਲਕੁਲ ਕੱਪੜਾ ਮੁਲਾਇਮ ਹੈਗਾ, ਫੁੱਲ ਗਰੰਟੀ ਵਾਲਾ ਕੱਪੜਾ ਹੈਗਾ, ਐ ਨਹੀਂ ਕਿ ਹਲਕਾ ਕੱਪੜਾ ਹੈਗਾ। ਇਹ ਤੁਹਾਨੂੰ ਪਤਾ ਹੀ ਹੈ, ਆਪਾਂ ਹਲਕਾ ਕੱਪੜਾ ਵੇਚਦੇ ਹੀ ਨਹੀਂ ਹੈਗੇ, ਨਾ ਆਪਾਂ ਹਲਕਾ ਕੱਪੜਾ ਪਾਉਂਦੇ ਹਾਂ ਤੇ ਨਾ ਹੀ ਆਪਾਂ ਸੇਲ ਕਰਦੇ ਹਾਂ। ਤੇ ਇੱਕ ਇਹ ਵਾਲਾ ਕਲਰ ਹੈਗਾ ਜੀ, ਦੇਖੋ, ਇਹਦਾ ਡਿਜ਼ਾਈਨ ਥੋੜਾ ਡਿਫਰੈਂਟ ਹੈਗਾ ਤੇ ਇਹ ਇਹਦਾ ਦੁਪੱਟਾ ਹੈਗਾ, ਦੇਖੋ ਜੀ, ਬਹੁਤ ਸੋਹਣਾ ਇਹਦਾ ਦੁਪੱਟਾ ਹੈਗਾ। ਆ ਇਹਦਾ ਸੂਟ ਹੈਗਾ, ਦੇਖੋ, ਤੁਹਾਨੂੰ ਪਤਾ ਹੀ ਹੈ ਵੱਡੇ ਪ੍ਰਿੰਟ ਦਾ ਕਾਫੀ ਟ੍ਰੈਂਡ ਹੈਗਾ ਤੇ ਇਹ ਬਹੁਤ ਸੋਹਣੇ ਪਾਏ ਹੋਏ ਬਹੁਤ ਸੋਹਣੇ ਲੱਗਣਗੇ ਜੀ। ਤੇ ਇਹਦਾ ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਦੁਪੱਟੇ ਤੇ, ਤੇ ਸਿਰ ਤੇ ਫਿਸਲੇਗਾ ਨਹੀਂ ਦੁਪੱਟਾ, ਬਿਲਕੁਲ ਸੌਫਟ ਦੁਪੱਟਾ ਹੈਗਾ ਪਿਓਰ ਮਸਲੀਨ ਦੇ ਵਿੱਚ। ਤੇ ਰੇਟ ਇਹਨਾਂ ਦੇ ਹੈਗੇ ਸਾਰੇ ਸੂਟਾਂ ਦੇ ਅੱਜ ਇੱਕੋ ਹੀ ਰੇਟ ਦੇ ਸੂਟ ਨੇ, 1600 ਰੁਪਏ ਰੇਟ ਹੈਗਾ ਸਾਰੇ ਸੂਟਾਂ ਦਾ। ਤੇ ਤੁਹਾਨੂੰ ਮੇਰੇ ਸੂਟ ਕਿਹੋ ਜਿਹੇ ਲੱਗੇ, ਦੱਸਣਾ ਜ਼ਰੂਰ। ਤੇ ਜੋ ਵੀ ਤੁਹਾਨੂੰ ਪਸੰਦ ਹੈਗਾ, ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰ ਦੇਣਾ ਤੇ ਆਪਾਂ ਤੁਹਾਡਾ ਕੋਰੀਅਰ ਭੇਜ ਦਾਂਗੇ। ਪੇਮੈਂਟ ਤੁਹਾਨੂੰ ਪਹਿਲਾਂ ਕਰਾਉਣੀ ਪਊਗੀ ਜੀ। ਤੇ ਜੇ ਤੁਹਾਨੂੰ ਕੈਸ਼ ਦੇਣਾ ਤੇ ਤਾਂ ਫਿਰ ਤੁਸੀਂ ਸ਼ੌਪ ਤੇ ਆ ਕੇ ਲੈ ਜਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਦੇਖੋ, ਇਹ ਫਰੋਜ਼ੀ ਕਲਰ ਹੈਗਾ, ਦੇਖੋ ਕਿੰਨਾ ਸੋਹਣਾ ਕਲਰ ਹੈਗਾ। ਤੇ ਇਹਦਾ ਦੁਪੱਟਾ ਹੈਗਾ ਜੀ, ਦੁਪੱਟੇ ਬਹੁਤ ਸੌਫਟ ਦੁਪੱਟੇ ਨੇ ਜੀ, ਆਲ ਓਵਰ ਸੂਟ ਨੇ ਤੇ ਕਿਤੇ ਖਰਾਬ ਨਹੀਂ ਹੋਏਗਾ, ਛਿੱਜੇਗਾ ਨਹੀਂ, ਬੂਰ ਨਹੀਂ ਆਏਗਾ ਕੱਪੜੇ ਦਾ, ਬਿਲਕੁਲ ਕਲਰ ਵਗੈਰਾ ਨਹੀਂ ਜਾਏਗਾ। ਬਹੁਤ ਵਧੀਆ ਕੁਆਲਿਟੀ ਹੈਗੀ, aktax ਦੇ ਸੂਟ ਨੇ ਪ੍ਰੀਮੀਅਮ ਕੁਆਲਿਟੀ ਦੇ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਗ੍ਰੀਨ ਕਲਰ, ਆਹ ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ।
ਆ ਦੇਖੋ, ਇਹਦਾ ਕੋਰ ਸੈੱਟ ਬਣਵਾਇਆ ਹੋਇਆ ਬਹੁਤ ਸੋਹਣਾ ਲੱਗੂਗਾ ਜੀ। ਜੇ ਤੁਸੀਂ ਸਲਵਾਰ ਸੂਟ ਬਣਵਾਉਣਾ ਚਾਹੁੰਦੇ, ਉਹ ਵੀ ਬਣਵਾ ਸਕਦੇ ਹੋ ਤੇ ਪਲਾਜ਼ੋ ਵਗੈਰਾ ਵੀ ਬਣਵਾ ਸਕਦੇ ਤੇ ਫਰੋਕ ਬਣਵਾਉਣੀ, ਫਰੋਕ ਵੀ ਬਣਵਾ ਸਕਦੇ ਹੋ। ਆ ਦੇਖੋ, ਕਿੰਨਾ ਸੋਹਣਾ ਮਹਿੰਦੀ ਜਿਹਾ ਕਲਰ ਹੈਗਾ ਇਹਦਾ ਤੇ ਇਹਦਾ ਦੁਪੱਟਾ ਹੈਗਾ ਜੀ। ਦੇਖੋ, ਬਹੁਤ ਸੋਹਣੇ ਸੂਟ ਨੇ ਜੀ ਤੇ ਗਰਮੀਆਂ ਦੇ ਵਿੱਚ ਪਾਉਣ ਵਾਲੇ ਠੰਡੇ ਠੰਡੇ। ਤੇ ਹੁਣ ਮੈਂ ਤੁਹਾਨੂੰ ਮਸਲੀਨ ਚ ਦਿਖਾਉਂਦੀ ਹਾਂ। ਇਹ ਵੀ ਪਿਓਰ ਮਸਲੀਨ ਦਾ ਸੂਟ ਹੈਗਾ ਜੀ। ਦੇਖੋ, ਇਹ ਪਿਓਰ ਮਸਲੀਨ ਦਾ ਸੂਟ ਹੈਗਾ ਜੀ। ਇਹਦੀ ਕੱਟ ਆਏਗੀ ਜੀ ਵੱਡੇ ਅਰਜ਼ ਦੀ, 60 ਇਹਦਾ ਪੰਨਾ ਹੁੰਦਾ ਤੇ 3.5 ਮੀਟਰ ਇਹਦੀ ਕੱਟ ਹੁੰਦੀ ਹੈ ਜੀ। ਭਾਵੇਂ ਕਿੰਨੀ ਵੀ ਮਤਲਬ ਭਾਰੀ ਲੇਡੀਜ਼ ਹੋਵੇ, ਉਹਦਾ ਖੁੱਲਾ ਡੁੱਲਾ ਸੂਟ ਬਣ ਜਾਂਦਾ। ਤੇ ਹੁਣ ਇਹਦਾ ਦੁਪੱਟਾ ਦਿਖਾਉਂਦੀ ਹਾਂ ਜੀ। ਇਹਦਾ ਦੁਪੱਟਾ ਵੀ ਪਿਓਰ ਮਸਲੀਨ ਦੇ ਵਿੱਚ ਹੈਗਾ ਤੇ ਰੇਟ ਇਹਦਾ ਵੀ 1600 ਰੁਪਏ ਹੈਗਾ ਜੀ। ਆ ਦੇਖੋ, ਇਹਦਾ ਦੁਪੱਟਾ ਹੈਗਾ ਜੀ ਤੇ ਸਾਰੇ ਡਿਫਰੈਂਟ ਕਲਰ ਨੇ, ਬਹੁਤ ਸੋਹਣੇ ਕਲਰ ਨੇ ਜੀ। ਆ ਦੇਖੋ, ਸੂਟ ਸਾਰੇ ਹੀ ਬਹੁਤ ਸੋਹਣੇ ਨੇ। ਤੁਸੀਂ ਕੋਈ ਵੀ ਆਪਣੇ ਪਸੰਦ ਦਾ ਸੂਟ ਆਰਡਰ ਬੁੱਕ ਕਰਾ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਨਹੀਂ ਲੈਣਾ ਤਾਂ ਕਿਸੇ ਤੁਹਾਡੇ ਰਿਸ਼ਤੇਦਾਰ ਨੂੰ ਲੈਣਾ ਹੋਵੇ, ਤੁਸੀਂ ਉਹਨਾਂ ਨੂੰ ਸ਼ੇਅਰ ਕਰ ਸਕਦੇ ਹੋ। ਆ ਦੇਖੋ, ਕਿੰਨਾ ਸੋਹਣਾ ਸੂਟ ਹੈਗਾ ਇਹ ਵਾਲਾ। ਇਹਦਾ ਡਿਜ਼ਾਈਨਿੰਗ ਕਿੰਨੀ ਸੋਹਣੀ ਹੈਗੀ ਆ। ਆ ਦੇਖੋ, ਇਹ ਇਹਦਾ ਦੁਪੱਟਾ ਹੈਗਾ ਜੀ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਦੱਸਣਾ ਜ਼ਰੂਰ। ਤੇ ਤੁਹਾਡਾ ਇੱਕ ਲਾਈਕ ਸਾਨੂੰ ਬਹੁਤ ਜ਼ਿਆਦਾ ਮਤਲਬ ਉਹ ਕਰਦਾ ਹੈ, ਆਪਾਂ ਦਾ ਮਨ ਹੋਰ ਵੀ ਜ਼ਿਆਦਾ ਕਰਦਾ ਕਿ ਆਪਾਂ ਵੀਡੀਓ ਬਣਾਈਏ। ਤੇ ਜੇ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਤੇ ਸ਼ੇਅਰ ਕਰਦੇ ਹੋ ਤੇ ਵੀਡੀਓ ਜਿੰਨੀ ਜ਼ਿਆਦਾ ਵੇਖਦੇ ਹੋ ਤਾਂ ਉਨਾ ਜ਼ਿਆਦਾ ਸਾਨੂੰ ਚਾਅ ਚੜ੍ਹਦਾ ਹੈ। ਠੀਕ ਹੈ ਜੀ। ਤੇ ਹੁਣ ਮੈਂ ਵੀਡੀਓ ਦਾ ਕਰਦੀ ਹਾਂ ਅੰਤ। ਧੰਨਵਾਦ ਜੀ।